ਇਸ ਵਕਤ ਗੁਰਤੇਜ ਸਿੰਘ ਢਿੱਲੋਂ ਮੇਰੇ ਨਾਲ ਜੁੜ ਚੁੱਕੇ ਹੈਗੇ ਹੈ। ਕਰਨਲ ਬਾਠ ਦਾ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ ਹੈਗਾ। ਢਿੱਲੋਂ ਸਾਹਿਬ, ਕੀ ਹੁਣ ਜਿਹੜੇ ਇੰਸਪੈਕਟਰ ਹੈਗੇ ਆ ਸੀਬੀਆਈ ਕਾਰਵਾਈ ਦੀ ਰੱਦ ਕਰਨ ਦੀ ਮੰਗ ਕਰ ਰਹੇ ਹੈ?
ਦੇਖੋ ਜੀ, ਇਹਨਾਂ ਨੇ ਹਰਜਿੰਦਰ ਢਿੱਲੋਂ ਨੇ ਐਸਐਲਪੀ ਫਾਈਲ ਕੀਤੀ ਹੈ ਆਨਰੇਬਲ ਹਾਈ ਸੁਪਰੀਮ ਕੋਰਟ। ਦੇਖੋ, ਹਿਸਟਰੀ 'ਚ ਪਹਿਲੀ ਵਾਰੀ ਹੋਊਗਾ ਕਿ ਇੱਕ ਆਫੀਸਰ ਜਿਹੜੇ ਹੈਗੇ ਸਸਪੈਂਡ ਕੀਤੇ ਹੋਏ, ਉਹ ਇੱਕ ਜਾਂਚ ਏਜੰਸੀ ਤੋਂ ਭੱਜ ਰਹੇ ਨੇ, ਸੀਬੀਆਈ ਤੋਂ। ਇਹੋ ਜਿਹੀਆਂ ਕਿਹੜੀਆਂ ਪਰਤਾਂ ਨੇ ਜਿਹੜੀਆਂ ਸੀਬੀਆਈ ਖੋਲ ਦੂਗੀ, ਇਹਨਾਂ ਨੂੰ ਡਰ ਹੈਗਾ। ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ ਕਿ ਇਹਦੀ ਜਿਹੜੀ ਸਾਡੇ ਕਰਨਲ ਸਾਹਿਬ ਨਾਲ ਕੁੱਟਮਾਰ ਹੋਈ ਹੈ, ਵੀ ਸੀਬੀਆਈ ਇਨਕੁਆਇਰੀ ਨਿਰਪੱਖ ਤਰੀਕੇ ਨਾਲ ਜਾਂਚ ਹੋਵੇ। ਜੇ ਦੋਸ਼ੀ ਅਸੀਂ ਪਾਏ ਜਾਵਾਂਗੇ ਤਾਂ ਸਜ਼ਾ ਕਰਨਲ ਸਾਹਿਬ ਨੂੰ ਮਿਲੂਗੀ, ਜੇ ਦੋਸ਼ੀ ਉਹ ਪਾਏ ਜਾਣਗੇ ਉਹਨਾਂ ਨੂੰ ਸਜ਼ਾ ਮਿਲੂਗੀ। ਤਾਂ ਇਹਨਾਂ ਨੂੰ ਇੰਨੀ ਇੰਨੀ ਭੱਜ ਨੱਠ ਕਰਨ ਦੀ ਲੋੜ ਹੀ ਨਹੀਂ ਸੀ। ਦੁਬਾਰਾ ਹੁਣ ਇਹਨਾਂ ਨੇ ਦੇਖੋ, ਜਦੋਂ ਹਾਈ ਕੋਰਟ ਨੇ ਆਰਡਰ ਕਰਤੇ ਸੀਬੀਆਈ ਦੇ, ਸੀਬੀਆਈ ਨੇ ਕਰਨਲ ਸਾਹਿਬ ਨੂੰ ਬੁਲਾ ਕੇ ਆਪਣੀ ਇਨਵੈਸਟੀਗੇਸ਼ਨ ਵੀ ਸ਼ੁਰੂ ਕਰਤੀ, ਉਹਨਾਂ ਦੀ ਸਟੇਟਮੈਂਟ ਵੀ ਲੈ ਲਈ, ਤੇ ਹੁਣ ਇਹਨਾਂ ਨੇ ਅੱਠ ਦਿਨ ਬਾਅਦ ਉੱਥੇ ਸੁਪਰੀਮ ਕੋਰਟ ਪਾਤੀ ਹੈਗੀ ਹੈ।